ਹਾਂਜੀ, ਅੱਜ ਦਾ ਮੇਰਾ ਵਿਚਾਰ ਹੈ busy ਰਹਿਣ 'ਤੇ। ਮਤਲਬ busy ਰਹਿਣਾ, ਰਹਿਣ ਵਿੱਚ ਆਪਾਂ ਨੂੰ ਕੀ ਹਾਸਲ ਹੁੰਦਾ ਹੈ। busy ਰਹਿਣਾ ਮਤਲਬ ਹੈ ਆਪਣੇ ਹਰ ਪਲ ਨੂੰ ਕਾਮਯਾਬੀ ਦੇ ਰਾਹ 'ਚ ਲਗਾਉਣਾ। ਜਿੰਨਾ busy ਰਹੋਗੇ, ਓਨਾ ਹੀ ਜੀਵਨ ਵਿੱਚ ਤਰੱਕੀ ਕਰੋਗੇ। busy ਰਹਿਣ ਵਾਲਾ ਇਨਸਾਨ ਹਮੇਸ਼ਾ ਨਵੇਂ ਸੁਪਨੇ ਸਜਾਉਂਦਾ ਹੈ। ਖਾਲੀ ਬੈਠਣ ਨਾਲ ਸਮਾਂ ਨਹੀਂ ਬਚਦਾ, ਪਰ busy ਰਹਿਣ ਨਾਲ ਜੀਵਨ ਸੁਧਰਦਾ ਹੈ। busy ਰਹਿਣਾ ਸਫਲਤਾ ਦੀ ਕੁੰਜੀ ਹੈ। ਜਿਹੜਾ ਹਮੇਸ਼ਾ ਕੁਝ ਕਰਦਾ ਰਹਿੰਦਾ ਹੈ, ਉਹ ਕਦੇ ਹਾਰਦਾ ਨਹੀਂ। ਅਤੇ ਆਪਣੇ ਸੁਭਾਅ ਨੂੰ ਕਿਵੇਂ ਬਦਲ ਸਕਦੇ ਹੈਗੇ, ਮਤਲਬ ਹੌਲੀ ਹੌਲੀ ਸੁਭਾਅ ਦੇ ਵਿੱਚ ਚੇਂਜ ਲਿਆਉਣਾ। ਕਈ ਵਾਰ ਸੁਭਾਅ ਬਦਲਣਾ ਜ਼ਰੂਰੀ ਹੁੰਦਾ ਹੈ ਤਾਂ ਜੋ ਜੀਵਨ ਵਿੱਚ ਸੁੱਖ ਅਤੇ ਸਮਝ ਆ ਸਕੇ। ਜਿਹੜਾ ਇਨਸਾਨ ਆਪਣੇ ਸੁਭਾਅ ਨੂੰ ਸਮੇਂ ਨਾਲ ਬਦਲ ਸਕਦਾ ਹੈ, ਉਹ ਹਰ ਹਾਲਤ ਵਿੱਚ ਖੁਸ਼ ਰਹਿੰਦਾ ਹੈ। ਸੁਭਾਅ ਬਦਲਣਾ ਕਮਜ਼ੋਰੀ ਨਹੀਂ, ਇਹ ਸਿਆਣਪ ਦੀ ਨਿਸ਼ਾਨੀ ਹੈ। ਜ਼ਰੂਰਤ ਮੁਤਾਬਕ ਸੁਭਾਅ ਬਦਲ ਲੈਣਾ ਜ਼ਿੰਦਗੀ ਦੀ ਸਭ ਤੋਂ ਵੱਡੀ ਕਲਾ ਹੈ। ਆਪਣੇ ਸੁਭਾਅ ਵਿੱਚ ਨਰਮੀ ਅਤੇ ਸਮਝਦਾਰੀ ਲਿਆਂਦਾ ਜਿਹੜਾ ਲਿ ਸਮਝਦਾਰੀ ਲਿਆਉਂਦਾ ਹੈ, ਉਹ ਇਨਸਾਨ ਹਮੇਸ਼ਾ ਸਭ ਦੇ ਦਿਲ ਨੂੰ ਜਿੱਤ ਲੈਂਦਾ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਅਤੇ ਜੀ ਅੱਜ ਦੇ ਮੇਰੀ ਜਿਹੜੀ ਬਲੌਗ ਦੀ ਸ਼ੁਰੂਆਤ ਹੋਈ ਹੈਗੀ, ਮੈਂ ਸ਼ੁਰੂਆਤ ਕੀਤੀ ਹੈਗੀ ਗਿਆਰਾਂ ਕੁ ਵਜੇ। ਗਿਆਰਾਂ ਵਜੇ ਮੈਂ ਨਾ ਸਾਡੇ ਉੱਥੇ ਬੂਟੇ ਦੇ ਉੱਤੇ ਅਮਰੂਦ ਲੱਗੇ ਹੋਏ ਸੀਗੇ, ਤਾਂ ਮੈਂ ਉਹ ਤੋੜ ਕੇ ਲਿਆ ਕੇ ਧੋ ਕੇ ਰੱਖ ਲਏ ਸੀਗੇ। ਅਤੇ ਫਿਰ ਮੈਂ ਉਹਨਾਂ ਨੂੰ ਚੀਰ ਕੇ ਪਹਿਲਾਂ ਤਾਂ ਮੈਂ ਉਹਨਾਂ ਵਿੱਚ ਦੇਖਿਆ ਵੀ ਸੁੰਡ ਤਾਂ ਨਹੀਂ ਹੁੰਦੇ। ਹੁਣ ਨਾ ਦੇਖੋ ਜਿਹੜੇ ਅਮਰੂਦ ਆ ਉਹਨਾਂ ਵਿੱਚ ਸੁੰਡ ਹੁੰਦੇ ਆ ਮਾੜੇ ਮੋਟੇ ਜਿਹੇ, ਤਾਂ ਜਦੋਂ ਮਤਲਬ ਆਪਾਂ ਨੂੰ ਪਤਾ ਲੱਗ ਜੇ ਹੈ ਨਾ, ਫਿਰ ਵੀ ਉਹ ਸਿੱਟਣੇ ਪੈਂਦੇ ਆ। ਤਾਂ ਮੈਂ ਪਹਿਲਾਂ ਉਹਨਾਂ ਨੂੰ ਵੇਖਦੀ ਹੁੰਦੀ ਚੰਗੀ ਤਰ੍ਹਾਂ ਵੀ ਇਹਨਾਂ ਵਿੱਚ ਕੋਈ ਸੁੰਡ ਤਾਂ ਨਹੀਂ ਹੈਗਾ ਗਾ। ਫਿਰ ਮੈਂ ਉਹਨਾਂ ਨੂੰ ਚੀਰ ਕੇ ਨੂਣ ਲਾ ਕੇ ਖਾਂਦੀ ਹੁੰਦੀ ਹੈਗੀ। ਆਪਾਂ ਨੂੰ ਅਮਰੂਦ ਨਾ ਹਰ ਰੋਜ਼ ਇੱਕ ਖਾਣਾ ਚਾਹੀਦਾ ਹੈਗਾ। ਮਰੂਜ਼ ਅਮਰੂਦ ਦੇ ਨਾਲ ਇਹ ਆ ਵੀ ਆਪਣੀ ਜਿਹੜੀ ਸਰੀਰ ਦੇ ਵਿੱਚ ਕੋਈ ਗੈਸ ਹੈ ਨਾ, ਕੋਈ ਕਬਜ਼ ਵਗੈਰਾ ਹੁੰਦੀ ਆ, ਉਹ ਦੂਰ ਹੋ ਜਾਂਦੀ ਆ। ਡੇਲੀ ਰੂਟੀਨ ਦੇ ਵਿੱਚ ਇੱਕ ਅਮਰੂਦ ਆਪਾਂ ਨੂੰ ਜ਼ਰੂਰ ਖਾਣਾ ਚਾਹੀਦਾ ਹੈਗਾ। ਪਰ ਇਹ ਹੈਗਾ ਹੁਣ ਜਿਨ੍ਹਾਂ ਦੇ ਘਰੇ ਲੱਗੇ ਆ ਨਾ, ਅਗਲਾ ਤੋੜ ਕੇ ਖਾ ਲੈਂਦਾ, ਪਰ ਬਾਜ਼ਾਰ ਦੇ ਵਿੱਚ ਜਿਹੜੇ ਅਮਰੂਦ ਆਉਂਦੇ ਆ ਉਹ ਕਈਆਂ ਦੇ ਵਿੱਚ ਨਾ ਸੁੰਡ ਹੁੰਦੇ ਆ, ਤਾਂ ਉਹ ਜ਼ਰੂਰ ਦੇਖ ਕੇ ਖਾਇਆ ਕਰੋ। ਪਰ ਮੈਂ ਤਾਂ ਸਾਡੇ ਜਿਹੜੇ ਘਰੇ ਲੱਗੇ ਵੇ ਸੀਗੇ, ਹੁਣ ਬੂਟਾ ਦੁਬਾਰਾ ਫੇਰ ਉਹਨੂੰ ਅਮਰੂਦ ਲੱਗਿਆ ਏ। ਪਹਿਲਾਂ ਇੱਕ ਪੂਰ ਜਿਹੜਾ ਸੀਗਾ ਉਹ ਅਸੀਂ ਖਾ ਲਿਆ ਤੋੜ ਕੇ, ਅਤੇ ਮਿੱਠੇ ਬਹੁਤ ਹੁੰਦੇ ਆ, ਅਤੇ ਅਸੀਂ ਪਹਿਲਾਂ ਉਹ ਖਾਧੇ। ਅਤੇ ਅੱਜ ਮੈਂ ਫਿਰ ਸਾਗ ਬਣਾਉਣਾ ਸੀਗਾ। ਮੈਂ ਅਮਰੂਦ ਖਾ ਕੇ ਫਿਰ ਮੈਂ ਆਪਦਾ ਸਾਗ ਤੋੜ ਕੇ ਲਿਆਈ ਹਾਂ ਉੱਧਰੋਂ। ਉੱਧਰ ਮੈਂ ਕੈਮਰਾ ਲੈ ਕੇ ਨਹੀਂ ਗਈ ਹੈਗੀ ਗੀ। ਮੈਂ ਕਿਹਾ ਮੈਂ ਪਹਿਲਾਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਹੈਗੀ ਹੈ ਨਾ। ਅਤੇ ਮੈਂ ਨਾ ਵਿੱਚ ਦੀ ਪਸ਼ੂਆਂ ਦੀਆਂ ਵੀਡੀਓ ਪਾਉਣ ਲੱਗ ਗਈ ਸੀ। ਪਸ਼ੂਆਂ ਦਾ ਐਂ ਹੈਗਾ ਵੀ ਜਿਹੜੇ ਹੈ ਨਾ ਪਸ਼ੂਆਂ ਨੂੰ ਲਾਈਕ ਕਰਦੇ ਆ, ਪਸੰਦ ਕਰਦੇ ਹੈਗੇ, ਤਾਂ ਉਹ ਮੇਰੀਆਂ ਵੀਡੀਓ ਜ਼ਰੂਰ ਦੇਖਦੇ ਆ। ਵਿੱਚ ਮੈਨੂੰ comment ਵੀ ਆ ਰਹੇ ਸੀਗੇ ਵੀ ਪਸ਼ੂਆਂ ਦੀ ਵੀਡੀਓ ਜ਼ਰੂਰ ਪਾਓ, ਤਾਂ ਮੈਂ ਵੀਡੀਓ ਲਿਆਂਦੀ ਆ ਉਹਨਾਂ ਦੀ ਖਾਤਰ ਪਸ਼ੂਆਂ ਦੀ ਵੀਡੀਓ।
ਅਤੇ ਜਿਵੇਂ ਦੇ ਮੈਨੂੰ ਤੁਸੀਂ ਕਮੈਂਟ ਕਰਕੇ ਕਹੋਗੇ, ਆਪਾਂ ਉਸ ਤਰ੍ਹਾਂ ਦੀ ਵੀਡੀਓ ਲੈ ਕੇ ਆਇਆ ਕਰਾਂਗੇ। ਮੈਨੂੰ ਪਸ਼ੂਆਂ ਦੀ ਵੀਡੀਓ 'ਤੇ ਵੀ ਵਧੀਆ ਰਿਸਪੋਂਸ ਮਿਲਿਆ ਹੈਗਾ, ਅਤੇ ਪਰ ਮੈਂ ਅੱਜ ਚਲੋ ਮੇਰੀਆਂ ਮੇਰੇ ਨਾਲ ਹੈ ਨਾ ਵੀ ਜਿਹੜੀਆਂ ਮੇਰੀਆਂ ਭੈਣਾਂ ਜੁੜੀਆਂ ਹੋਈਆਂ, ਉਹ ਤਾਂ ਮੇਰੇ ਬਲੋਗ ਹੀ ਦੇਖਦੀਆਂ ਹੈਗੀਆਂ, ਮਤਲਬ ਇੱਦਾਂ ਦੀ ਵੀਡੀਓ ਦੇਖਦੀਆਂ ਜੋ ਮੇਰੇ ਕਿਚਨ ਨਾਲ ਰਿਲੇਟਡ ਹੁੰਦੀਆਂ, ਮੰਨ ਲਓ ਆਪਾਂ ਘਰ ਦੇ ਕੰਮ ਕਰਦੇ ਹੈਗੇ, ਉਹਦੇ ਨਾਲ ਰਿਲੇਟਡ ਹੁੰਦੀਆਂ ਹੈਗੀਆਂ, ਤਾਂ ਉਹ ਮੈਂ ਕੰਮ ਕਰਦੀ ਦੀਆਂ ਵੀਡੀਓ ਜਿਹੜੀਆਂ ਪਾਉਂਦੀ ਹਾਂ ਤਾਂ ਮੈਨੂੰ ਵਧੀਆ ਸਪੋਰਟ ਮਿਲਦਾ ਹੈਗਾ। ਸੋ ਮੈਂ ਪਹਿਲਾਂ ਹੈ ਨਾ ਸਾਗ ਬਣਾਉਣਾ ਸੀ, ਮੈਂ ਭਾਈ ਆਇਆ ਸੀਗਾ, ਉਹ ਤੋਂ ਮਿਰਚਾਂ ਲਈਆਂ, ਟਮਾਟਰ ਲਏ, ਅਦਰਕ ਲਏ, ਅਤੇ ਮੈਂ ਜਿਹੜੀਆਂ ਮਿਰਚਾਂ ਸੀ ਨਾ, ਦੂਜਾ ਸਮਾਨ ਤਾਂ ਮੈਂ ਕੱਢ ਕੇ ਰੱਖ ਲਿਆ, ਅਤੇ ਹਰੀਆਂ ਆਪਾਂ ਨੂੰ ਮਿਰਚਾਂ ਜਿਹੜੀਆਂ ਆਪਾਂ ਤਾਜ਼ੀਆਂ ਕਾਫੀ ਟਾਈਮ ਤੱਕ ਰੱਖ ਸਕਦੇ ਹਾਂ। ਜੇਕਰ ਆਪਾਂ ਹੁਣ ਮਿਰਚਾਂ ਲੈ ਲਈਏ ਹੈ ਨਾ, ਅਤੇ ਉਹਦੀਆਂ ਡੰਡੀਆਂ ਲਾਹ ਕੇ ਅਤੇ ਉਹਨੂੰ ਅਖਬਾਰ ਵਿੱਚ ਲਪੇਟ ਕੇ, ਜਿਹੜਾ ਕੰਟੇਨਰ ਜਿਹਦਾ ਡੱਬੇ ਦਾ ਢੱਕਣ ਅੜਦਾ ਹੋਵੇ, ਉਹ ਡੱਬਾ ਲੈ ਕੇ ਉਹਦੇ ਵਿੱਚ ਪਾ ਲਈਏ, ਅਖਬਾਰ ਵਿੱਚ ਲਪੇਟ ਕੇ, ਅਤੇ ਉਹ ਡੱਬੇ 'ਚ ਪਾ ਕੇ ਰੱਖ ਦੇਵੋ ਫਰਿੱਜ 'ਚ, ਅਤੇ ਤੁਹਾਡੀਆਂ ਜਿਹੜੀਆਂ ਮਿਰਚਾਂ ਨਾ ਤੁਸ ਤੁਸੀਂ ਜਦੋਂ ਵੀ ਚੱਕੋਗੇ ਤੁਹਾਨੂੰ ਤਾਜ਼ੀਆਂ ਹੀ ਮਿਲਣਗੀਆਂ, ਮਤਲਬ ਜਮਾਂ ਹੀ ਨਹੀਂ ਖਰਾਬ ਹੁੰਦੀਆਂ ਹੈਗੀਆਂ। ਮੈਂ ਇਸ ਤਰ੍ਹਾਂ ਹੀ ਕਰਦੀ ਹੁੰਦੀ ਹਾਂ ਵੀ ਜਦੋਂ ਵੀ ਅਸੀਂ ਮਿਰਚਾਂ ਲੈਂਦੇ ਹਾਂ ਇਕੱਠੀਆਂ, ਤਾਂ ਮੈਂ ਇਸ ਤਰ੍ਹਾਂ ਬੋਕਸ ਦੇ ਵਿੱਚ ਪਾ ਕੇ ਰੱਖ ਦਿੰਦੀ ਹੁੰਦੀ ਹਾਂ ਉਹਨਾਂ ਨੂੰ ਵਾ ਲਾ ਕੇ ਉਹਨਾਂ ਦਾ ਢੱਕਣ, ਅਤੇ ਇਹਦੇ ਨਾਲ ਖਰਾਬ ਨਹੀਂ ਹੁੰਦੀਆਂ ਹੈਗੀਆਂ। ਤਾਂ ਫਿਰ ਮੈਂ ਦੇਖੋ ਮਿਰਚਾਂ ਸ ਪਹਿਲਾਂ ਮੈਂ ਡੁੰਗੀਆਂ, ਮੈਨੂੰ ਸਿਰਫ ਪੰਜ ਛੇ ਮਿੰਟ ਲੱਗੇ ਹੈਗੇ ਅਤੇ ਪੰਜ ਛੇ ਮਿੰਟਾਂ ਦੇ ਵਿੱਚ ਡੁੰਗੀਆਂ ਗਈਆਂ। ਅਤੇ ਹੁਣ ਇਹ ਮੇਰੀਆਂ ਮਤਲਬ ਸਮਝ ਲਓ ਵੀ ਸੱਤ ਅੱਠ ਦਿਨਾਂ ਦੀਆਂ ਜਿਹੜੀਆਂ ਮਿਰਚਾਂ ਏ, ਉਹ ਮੈਂ ਹੁਣ ਸਬਜ਼ੀ ਦੇ ਵਿੱਚ ਹਰ ਰੋਜ਼ ਹਰੀਆਂ ਮਿਰਚਾਂ ਪਾਇਆ ਕਰੂੰ। ਦੇਖੋ, ਲਾਲ ਮਿਰਚਾਂ ਆਪਾਂ ਪਾ ਤਾਂ ਦਿੰਦੇ ਹਾਂ ਹੈ ਨਾ, ਉਹਨਾਂ ਨਾਲ ਤੇਜ਼ਾਬ ਬਹੁਤ ਬਣਦਾ ਹੈਗਾ। ਸਾਨੂੰ ਬਹੁਤ ਜ਼ਿਆਦਾ ਅਸੀਂ ਪਾਉਂਦੇ ਸੀਗੇ ਲਾਲ ਮਿਰਚਾਂ ਵੀ, ਸਾ ਡਾਕਟਰ ਵੀ ਕਹਿ ਦਿੰਦੇ ਆ ਹੈ ਨਾ ਵੀ ਲਾਲ ਮਿਰਚਾਂ ਸਹੀ ਨਹੀਂ ਹੈਗੀਆਂ ਗਾ, ਤਾਂ ਮੈਂ ਉਹਨਾਂ ਨੂੰ ਥਾਂ 'ਤੇ ਮੈਂ ਹਰੀਆਂ ਮਿਰਚਾਂ ਹੁਣ ਪਾਉਣੀਆਂ। ਸੋ ਸਾਗ ਦੇ ਵਿੱਚ ਤਾਂ ਵੇਖੋ ਵੈਸੇ ਵੀ ਹਰੀਆਂ ਮਿਰਚਾਂ ਹੈ ਨਾ ਸਵਾਦ ਲੱਗਦੀਆਂ। ਸੋ ਮੈਂ ਉਹ ਸਮਾਨ ਜਿਹੜਾ ਲਿਆਂਦਾ ਸੀਗਾ ਵੀ ਉਹ ਕੱਢ ਕੇ ਰੱਖ ਲਿਆ ਸੀ, ਮਿਰਚਾਂ ਮੈਂ ਫਰਿੱਜ 'ਚ ਰੱਖਿਆ ਸੀ। ਉਸ ਤੋਂ ਬਾਅਦ ਮੈਂ ਚੀਰਿਆ ਸਾਗ, ਅਤੇ ਸਾਗ ਮੈਂ ਕਰਦ ਨਾਲ ਹੀ ਚੀਰਿਆ, ਕਿਉਂਕਿ ਨਾ ਸਾਡੇ ਜਿਹੜੀ ਸਰ੍ਹੋਂ ਲੱਗੀ ਹੋਈ, ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਜਿਹੜੀ ਫੁੱਟਾਂ ਵਾਲੀ ਸਰ੍ਹੋਂ ਆ, ਇਹਦੇ ਨਾ ਉਵੇਂ ਗੰਦਲਾਂ ਨਹੀਂ ਹੁੰਦੀਆਂ ਹੈਗੀਆਂ ਅਤੇ ਇਹਦੇ ਪੱਤੇ ਜਿਹੇ ਮਤਲਬ ਤੋੜ ਕੇ ਧਰਨੇ ਪੈਂਦੇ ਹੈਗੇ। ਸੋ ਮੈਂ ਕਿਹਾ ਹੁਣ ਡੇਲੀ ਹੈ ਨਾ ਵੀ ਰੁੱਤ ਤਾਂ ਸਾਗ ਦੀ ਆ ਗਈ ਆ ਅਤੇ ਡੇਲੀ ਸਬਜ਼ੀ ਦਾਲਾਂ ਖਾਣ ਤੋਂ ਵੀ ਆਪਾਂ ਬੋਰ ਹੋ ਜਾਂਦੇ ਹੈਗੇ। ਮੈਂ ਕਿਹਾ ਵੀ ਅੱਜ ਚਲੋ ਸਾਗ ਬਣਾ ਲੈਂਦੇ ਹਾਂ। ਅਤੇ ਮੈਂ ਪਹਿਲਾਂ ਤੋੜ ਕੇ ਲਈ, ਫਿਰ ਉਹਨੂੰ ਸਮਾਰ ਕੇ ਚੀਰਿਆ, ਕਰਦ ਦੇ ਨਾਲ ਮੈਂ ਚੀਰਿਆ ਰੱਖ ਕੇ, ਕਿਉਂਕਿ ਘੁਲ ਤਾਂ ਇਹ ਛੇਤੀ ਜਾਂਦਾ ਹੁੰਦਾ, ਹਜੇ ਲਵੀ ਸਰ੍ਹੋਂ ਆ ਗਈ ਹੈ ਨਾ, ਤਾਂ ਉਹ ਚੰਗੀ ਤਰ੍ਹਾਂ ਘੁਲ ਜੂਗਾ। ਫਿਰ ਮੈਂ ਉਹਨੂੰ ਚ ਚੀਰ ਕੇ ਚੰਗੀ ਤਰ੍ਹਾਂ ਧੋਤਾ ਦੋ ਵਾਰੀ, ਬੱਠਲ ਦੇ ਵਿੱਚ ਮੈਂ ਪਾਣੀ ਪਾ ਕੇ ਧੋ ਲੈਂਦੀ ਹੁੰਦੀ ਹੈਗੀ। ਫਿਰ ਮੈਂ ਉਹਨੂੰ ਚੰਗੀ ਤਰ੍ਹਾਂ ਧੋ ਕੇ ਸਮਾਰ ਕੇ ਹੈ ਨਾ ਉਹਦਾ ਗੰਦਗੀ ਜਿਹੀ ਜਿਹੜੀ ਕੱਢ ਕੇ, ਫਿਰ ਮੈਂ ਜਿਹੜਾ ਉੱਥੇ ਫਰਸ਼ ਸੀਗੀ ਉਹਦੇ 'ਤੇ ਪਾਣੀ ਖੜ੍ਹ ਜਾਂਦਾ ਹੁੰਦਾ ਸਾਡੇ ਨਾ, ਜਦੋਂ ਇਹ ਫਰਸ਼ ਲਾਈ ਆ ਨਾ ਮਿਸਤਰੀ ਨੇ, ਮੈਂ ਜਿੰਨੇ ਵਾਰੀ ਵੀ ਮਤਲਬ ਕਰਦੀ ਨਾ, ਪਤਾ ਕੀ ਹੈ, ਜਦੋਂ ਕੋਈ ਕੰਮ ਖਰਾਬ ਕਰ ਜਾਂਦਾ ਆਪਣੇ ਮੂੰਹ 'ਚੋਂ ਇਹੀ ਕਹਿੰਦਾ ਵੀ ਆਹ ਪਤਾ ਨਹੀਂ ਕੀ ਕਰ ਗਿਆ ਹੈਗਾ। ਸੋ ਮੇਰੇ ਮੂੰਹ 'ਚੋਂ ਆਈਂ ਨਿਕਲਦਾ ਹੁੰਦਾ। ਉੱਥੇ ਪਾਣੀ ਸਾਡਾ ਖੜ੍ਹ ਜਾਂਦਾ ਫਰਸ਼ 'ਤੇ, ਫਰਸ਼ ਇੱਕ ਪਾਸਿਓਂ ਮਤਲਬ ਮੂਹਰੋਂ ਉੱਚੀ ਕਰ ਗਿਆ ਅਤੇ ਜਿੱਥੇ ਟੂਟੀ ਵਾਲੇ ਪਾਸੇ ਨੀਵੀਂ ਕਰ ਗਿਆ।
ਉੱਥੇ ਥੋੜ੍ਹਾ ਮੋਟਾ ਪਾਣੀ ਖੜ੍ਹ ਜਾਂਦਾ, ਫਿਰ ਉਹਨੂੰ ਸਾਫ਼ ਕਰਨਾ ਪੈਂਦਾ। ਫਿਰ ਮੈਂ ਜਦੋਂ ਧੋ ਕੇ ਸਾਗ, ਫਿਰ ਉਹਨੂੰ ਫਰਸ਼ ਨੂੰ ਸਾਫ਼ ਕੀਤਾ। ਉਸ ਤੋਂ ਬਾਅਦ ਮੈਂ ਚੁੱਲ੍ਹੇ ਦੇ ਵਿੱਚ ਅੱਗ ਮਚਾਈ। ਹੁਣ ਤਾਂ ਵੈਸੇ ਇੰਨਾ ਹੈ ਨਾ ਲੋੜ ਨਹੀਂ, ਅੱਗ ਛੇਤੀ ਮੱਚ ਪੈਂਦੀ ਹੁੰਦੀ ਹੈਗੀ। ਮਾੜੇ ਜਿਹੇ ਲਿਫਾਫੇ ਜਿਹੇ ਨੂੰ ਅੱਗ ਲਾਓ ਅਤੇ ਪੈਂਦੀ ਚੱਲ ਪੈਂਦੀ ਆ। ਸਾਗ ਤਾਂ ਨਾ ਚੁੱਲ੍ਹੇ 'ਤੇ ਹੀ ਲੋਟ ਆਉਂਦਾ ਹੈਗਾ। ਅਤੇ ਹੁਣ ਵੈਸੇ ਸਾਡਾ ਗੋਬਰ ਗੈਸ, ਮੈਨੂੰ ਇੱਕ ਵੀਡੀਓ, ਹੁਣ ਥੋੜ੍ਹਾ ਜਿਹਾ ਘੱਟ ਗਿਆ ਹੈਗਾ, ਪਤਾ ਨਹੀਂ ਤਾਂ ਸਾਥੋਂ ਦੋ ਦਿਨ ਨਾ ਅਸੀਂ ਗੋਹਾ ਨਹੀਂ ਬਾਇਆ ਹੈਗਾ ਗਾ ਅਤੇ ਗੋਬਰ ਗੈਸ ਘੱਟ ਚੱਲਣ ਲੱਗ ਗਿਆ। ਵੈਸੇ ਮੌਸਮ ਤਾਂ ਇੰਨਾ ਹਜੇ ਹੋਇਆ ਨਹੀਂ ਵੀ ਦਿਨੇ ਧੁੱਪ ਰਹਿੰਦੀ ਆ, ਫਿਰ ਵੀ ਮਤਲਬ ਠੀਕ ਰਹਿੰਦਾ ਹੈਗਾ, ਪਰ ਸਾਡਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਘੱਟ ਗਿਆ ਹੈਗਾ। ਅਸੀਂ ਚੁੱਲ੍ਹੇ 'ਤੇ ਲਾਉਂਦੇ ਹੈਗੇ, ਪਰ ਊਂ ਚਾਹ ਚੂਹ ਤਾਂ ਹਜੇ ਕਰ ਲੈਂਦੇ ਹੈਗੇ, ਪਰ ਮੈਂ ਰੋਟੀ ਥੋੜ੍ਹਾ ਜਿਹਾ ਉਹਦੇ 'ਤੇ ਕਰ ਲੈਂਦੀ ਹੈਗੀ। ਪਤਾ ਨਹੀਂ ਤਾਂ ਆਪਾਂ ਨੂੰ ਛੇਤੀ ਹੋਣ ਲੱਗ ਗਿਆ ਵੀ ਹੈ ਨਾ, ਕਾਹਲੀ ਕਾਹਲੀ 'ਚ ਜਿਹੜੀ ਆਪਾਂ ਰੋਟੀ ਬਣਾਉਂਦੇ ਹਾਂ ਵੀ ਆਪਾਂ ਤੋਂ ਜਿਹੜੀ ਸਲੋਅ ਕੰਮ ਜਿਹੜਾ ਹੁੰਦਾ ਨਹੀਂ ਰੋਟੀ ਦਾ, ਆਪਾਂ ਨੂੰ ਹੁੰਦਾ ਵੀ ਫਟਾਫਟ ਹੈ ਨਾ ਲੱਗ ਗਏ ਆਪਾਂ, ਤਾਂ ਮੈਂ ਫਿਰ ਮੈਂ ਗੈਸ 'ਤੇ ਅੰਦਰ ਲੈ ਜਾਂਦੀ ਹੁੰਦੀ ਹੈਗੀ। ਅਤੇ ਚਲੋ ਵੀ ਮੈਂ ਇੱਧਰ ਬਾਅਦ 'ਚ ਅੱਗ ਮਚਾਈ ਆਪਦੀ ਹੈ ਨਾ, ਅਤੇ ਫਿਰ ਮੈਂ ਆ ਗਏ ਸੀਗੇ ਬੱਚੇ ਮੇਰੇ। ਸਾਗ ਮੈਂ ਪਾ ਕੇ ਧਰਿਆ ਹੀ ਸੀ ਪਤੀਲੇ ਦੇ ਵਿੱਚ, ਮੈਂ ਕਿਹਾ ਚਲੋ ਰਿੱਝਣ ਲੱਗੂਗਾ, ਲੂਣ ਮਿਰਚ ਮੈਂ ਬਾਅਦ ਵਿੱਚ ਪਾਊਂਗੀ। ਮੈਂ ਕਿਹਾ ਚਲੋ ਬੱਚੇ ਆ ਗਏ ਵੀ ਉਹਨਾਂ ਨੂੰ ਚਾਹ ਪਾਣੀ ਕਰਕੇ ਫੜਾਉਣੀ ਆ। ਤਾਂ ਫਿਰ ਮੈਂ ਬ੍ਰੈਡ ਲਏ, ਬ੍ਰੈਡ ਉੱਤੇ ਸੌਸ ਲਾ ਕੇ, ਕੁਛ ਖਾਣ ਨੂੰ ਹੈ ਨਹੀਂ ਸੀ, ਬੱਚੇ ਕਹਿੰਦੇ ਮੰਮੀ ਕੁਛ ਇਸ ਤਰ੍ਹਾਂ ਦਾ ਦੇ ਵੀ ਜਿਹੜਾ ਸਾਨੂੰ ਟੇਸਟ ਲੱਗੇ। ਫਿਰ ਮੈਂ ਉਹਨਾਂ ਦੀ ਮਾਰੀ ਨੇ ਸੌ ਬੈਡ ਬ੍ਰੈਡ ਚੱਕੇ ਅਤੇ ਸੌਸ ਲਾ ਕੇ ਫਿਰ ਮੈਂ ਜਿਹੜਾ ਬ੍ਰੈਡ ਰੋਸਟ ਹੁੰਦਾ ਹੈਗਾ ਦੇ ਜਿਹਦੇ 'ਚ ਆਪਾਂ ਰੋਸਟ ਕਰਦੇ ਹਾਂ ਨਾ, ਤਾਂ ਉਹਦੇ ਵਿੱਚ ਰੱਖਿਆ ਮਾਈਕਰੋ 'ਚ, ਬ੍ਰੈਡ ਮੇਕਰ 'ਚ, ਅਤੇ ਫਿਰ ਮੈਂ ਉਹਦੇ ਵਿੱਚ ਸੌਸ ਲਾ ਕੇ ਰੱਖ ਤੇ ਅਤੇ ਉਹ ਵਧੀਆ ਬਣ ਗਏ ਬੱਚਿਆਂ ਦੇ ਖਾਣ ਵਾਲੇ। ਅਤੇ ਫਿਰ ਇਹਨਾਂ ਨੇ ਡਾਇਨਿੰਗ ਟੇਬਲ 'ਤੇ ਇਹਨਾਂ ਨੂੰ ਮੈਂ ਬਿਠਾ ਤਾ ਅਤੇ ਚਾਹ ਨਾਲ ਇੰਜੋਏ ਕੀਤੇ, ਅਤੇ ਫਿਰ ਇਹ ਆਪਦਾ ਬਹਿ ਕੇ ਖਾ ਰਹੇ ਹੈਗੇ ਅਤੇ ਨਾਲ ਹੀ ਮੈਂ ਇਹਨਾਂ ਦੇ ਬਹਿ ਗਈ ਖਾਣ। ਫਿਰ ਮੈਂ ਚਾਹ ਚੂਹ ਪੀ ਕੇ ਫਿਰ ਮੈਂ ਸ ਸਾਗ ਦੇ ਵਿੱਚ ਲੂਣ ਮਿਰਚ ਪਾਇਆ, ਲਸਣ ਗੰਢਾ ਛਿੱਲ ਕੇ ਪਾ ਤਾ ਸੀ, ਅਤੇ ਉਦੋਂ ਮੈਥੋਂ ਵੀਡੀਓ ਨਹੀਂ ਬਣੀ ਹੈਗੀ ਕਿਉਂਕਿ ਮੇਰੇ ਬੇਟੇ ਨੇ ਫੋਨ ਚੱਕ ਲਿਆ ਸੀਗਾ। ਤਾਂ ਮੈਂ ਬਾਅਦ ਵਿੱਚ ਲੂਣ ਮਿਰਚ ਪਾ ਕੇ ਫਿਰ ਮੈਂ ਚੰਗੀ ਤਰ੍ਹਾਂ ਉੱਤੇ ਪਾਣੀ ਜਿਹੜਾ ਗਰਮ ਕਰਨਾ ਧਰਤਾ। ਮੈਂ ਕਿਹਾ ਜੇ ਥੋੜ੍ਹਾ ਮੋਟਾ ਪਾਣੀ ਘੱਟ ਜਾਂਦਾ ਹੈਗਾ ਤਾਂ ਵੀ ਆਪਾਂ ਗਰਮ ਕਰਕੇ ਉਹਦੇ ਵਿੱਚ ਪਾ, ਨਾਲ ਦੀ ਨਾਲ ਗਰਮ ਹੋਈ ਜਾਂਦਾ ਵੀ ਉਹ ਪਾਣੀ ਐਡ ਕਰ ਸਕਦੇ ਹਾਂ। ਅਤੇ ਸਾਗ ਮੇਰਾ ਰਿੱਝਣ ਲੱਗ ਗਿਆ ਸੀ ਅਤੇ ਫਿਰ ਮੈਂ ਇਹਨਾਂ ਨਾਲ ਚੁਕਾਉਣੇ ਸੀਗੇ ਪੱਠੇ, ਅਤੇ ਇਹ ਚਾਰ ਪੱਟ ਰਹੇ ਆ ਉੱਧਰੋਂ, ਅਤੇ ਮੈਂ ਹੁਣ ਪੰਡਾ ਭਰ ਕੇ ਚੁਕਾਊਂਗੀ। ਅਤੇ ਮੇਰੇ ਬੱਚਿਆਂ ਨੇ ਆਪਦਾ ਚਾਹ ਪਾਣੀ ਪੀ ਕੇ ਜਾਣਾ ਸੀਗਾ ਟਿਊਸ਼ਨ 'ਤੇ, ਅਤੇ ਉਹ ਫਿਰ ਆ ਕੇ ਸਾਡੇ ਮਤਲਬ ਇੱਧਰ ਅਸੀਂ ਜਦੋਂ ਕੰਮ ਕਰ ਰਹੇ ਸੀ, ਵੱਡਾ ਬੇਟਾ ਆ ਕੇ ਵੀ ਮਤਲਬ ਗੱਲ ਕੁਛ ਬੱਚਾ ਹੈ ਨਾ ਜਦੋਂ ਦੱਸਦਾ ਹੋਵੇ ਨਾ, ਆਪਾਂ ਨੂੰ ਸੁਣ ਲੈਣਾ ਚਾਹੀਦਾ ਹੈਗਾ। ਬੱਚਿਆਂ ਨਾਲ ਅਟੈਚ ਹਮੇਸ਼ਾ, ਮੈਂ ਇਹੀ ਕਹੂੰਗੀ ਵੀ ਬੱਚਿਆਂ ਨਾਲ ਹਮੇਸ਼ਾ ਅਟੈਚ ਰਹੋ। ਜੇ ਤੁਹਾਨੂੰ ਬੱਚੇ ਕੋਈ ਗੱਲ ਕਹਿੰਦੇ ਉਹਦੀ ਸੁਣੋ, ਭਾਵੇਂ ਉਹ ਚੰਗੀ ਕਹਿ ਰਹੇ ਭਾਵੇਂ ਮਾੜੀ ਕਹਿ ਰਹੇ ਹੈਗੇ, ਪਰ ਤੁਹਾਨੂੰ ਪਤਾ ਤਾਂ ਲੱਗੂ ਵੀ ਸਾਡੇ ਬੱਚੇ ਕੀ ਗੱਲ ਕਰ ਰਹੇ। ਜੇ ਮਾੜੀ ਕਹਿ ਰਹੇ ਉਹਨੂੰ ਟੋਕੋ, ਜੇ ਚੰਗੀ ਕਹਿ ਰਹੇ ਆ ਤਾਂ ਉਹਦੇ ਨਾਲ ਸੁਣੋ। ਤਾਂ ਫਿਰ ਮੈਂ ਅਸੀਂ ਬੱਚੇ ਦੀ ਗੱਲ ਸੁਣ ਕੇ ਅਤੇ ਫਿਰ ਮੈਂ ਇਹਨਾਂ ਨੂੰ ਪੰਡ ਚੁਕਾਉਣ ਲੱਗ ਗਈ ਸੀਗੀ। ਅਤੇ ਜੀ ਅੱਜ ਦੀ ਇਹ ਮੇਰੀ ਵੀਡੀਓ ਸੀ, ਅੱਜ ਦਾ ਮੇਰਾ ਇਹ ਬਲੌਗ ਸੀਗਾ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਤੁਹਾਨੂੰ ਪਸੰਦ ਆਈ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।